ਅੱਜ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਹਿਮਾ ਸਿੰਘ ਵਾਲਾ ਵਿੱਚ ਚੜ੍ਹਦੀਕਲਾ ਸੇਵਾ ਸੁਸਾਇਟੀ ਵੱਲੋਂ ਬੂਟ ਵੰਡੇ ਗਏ। ਇਸ ਵਕਤ ਚੜ੍ਹਦੀਕਲਾ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਸਰਦਾਰ ਦਰਬਾਰਾ ਸਿੰਘ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਹਾਜ਼ਰ ਸੀ। ਉੱਥੇ ਹੀ ਇਸ ਪਿੰਡ ਦੀ ਮਹਿਮਾ ਸਿੰਘ ਵਾਲਾ ਦੀ ਪੁਰਾਣੀ ਪੰਚਾਇਤ ਵਿੱਚੋਂ ਸਰਦਾਰ ਲਕਸ਼ਮਣ ਸਿੰਘ ਜੀ ਅਤੇ ਪਿੰਡ ਦੇ ਕਈ ਮੋਹਤਬਰ ਸੱਜਣ ਵੀ ਹਾਜ਼ਰ ਸਨ। ਇੱਥੇ ਹੀ ਇਸ ਸਕੂਲ ਦੇ ਪ੍ਰਿੰਸੀਪਲ ਜਸਵੰਤ ਸਿੰਘ ਜੀ, ਉਹਨਾਂ ਦੇ ਅਧਿਆਪਕ ਅਤੇ ਸੰਪੂਰਨ ਸਟਾਫ ਵੀ ਹਾਜ਼ਰ ਸੀ। ਜਿੱਥੇ ਜਸਵੰਤ ਸਿੰਘ ਜੀ ਨੇ ਇਸ ਸੇਵਾ ਸੁਸਾਇਟੀ ਦਾ ਧੰਨਵਾਦ ਕੀਤਾ, ਉੱਥੇ ਹੀ ਸਰਦਾਰ ਲਕਸ਼ਮਣ ਸਿੰਘ ਜੀ ਨੇ ਵੀ ਚੜ੍ਹਦੀਕਲਾ ਸੇਵਾ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਇਹਨਾਂ ਦੇ ਚੰਗੇ ਕੰਮਾਂ ਦੀ ਸ਼ਲਾਘਾ ਵੀ ਕੀਤੀ ਅਤੇ ਉਹਨਾਂ ਨੇ ਪਰਮਾਤਮਾ ਅੱਗੇ ਅਰਦਾਸ ਵੀ ਕੀਤੀ ਕਿ ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਵਿੱਚ ਰੱਖਣ ਅਤੇ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਰਹਿਣ ਦਾ ਬਲ ਬਖਸ਼ਣ। ਜਦੋਂ ਬੱਚਿਆਂ ਨੂੰ ਬੂਟ ਵੰਡੇ ਗਏ ਤਾਂ ਬੱਚਿਆਂ ਦੀ ਵੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਉਹਨਾਂ ਦੀ ਖੁਸ਼ੀ ਉਹਨਾਂ ਦੇ ਚਿਹਰਿਆਂ 'ਤੇ ਸਾਫ਼-ਸਾਫ਼ ਦਿਖਦੀ ਪਈ। ਅਰਦਾਸ ਕਰਦੇ ਹਾਂ, ਇਸ ਚੜ੍ਹਦੀਕਲਾ ਸੇਵਾ ਸੁਸਾਇਟੀ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਵਿੱਚ ਇਹਨਾਂ ਨੂੰ ਹਾਜ਼ਰ ਰੱਖੇ। ਆਓ ਹੁਣ ਆਪਾਂ ਸੁਣਦੇ ਹਾਂ ਇੱਥੋਂ ਦੇ ਪ੍ਰਿੰਸੀਪਲ ਸਰਦਾਰ ਜਸਵੰਤ ਸਿੰਘ ਜੀ ਨੂੰ।
ਹਾਂਜੀ ਸਰ, ਸ਼ੁਰੂ ਕਰ ਸਕਦੇ।
ਹਾਂਜੀ, ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸਰਬਜੋਤ ਸਿੰਘ ਜੀ ਖਾਲਸਾ ਤੇ ਸਰਦਾਰ ਲਛਮਣ ਸਿੰਘ ਜੀ, ਮੈਂ ਇਹਨਾਂ ਨੂੰ ਦੋਨਾਂ ਨੂੰ ਚੰਗੀ ਤਰ੍ਹਾਂ ਜਾਣਦਾ। ਇਹਨਾਂ ਦੀ ਸਮੁੱਚੀ ਟੀਮ ਸਾਡੇ ਲਈ ਅੱਜ ਪ੍ਰਾਇਮਰੀ ਸਕੂਲ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਹਿਮਾ ਸਿੰਘ ਵਾਲਾ ਲਈ, ਆਪਣੇ ਸਰਕਾਰੀ ਸਕੂਲ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਲਈ ਬੂਟਾਂ ਦੀ ਸੇਵਾ ਲੈ ਕੇ ਆਈ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਸਮੁੱਚੀ ਟੀਮ ਦਾ। ਪਰਮਾਤਮਾ ਇਹਨਾਂ ਦੀ ਜਿਹੜੀ ਚੜ੍ਹਦੀਕਲਾ ਸੇਵਾ ਸੁਸਾਇਟੀ ਆ, ਉਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਹਾਂਜੀ ਸਰ, ਪਹਿਲਾਂ ਆਪਣਾ ਨਾਮ ਦੱਸਿਓ, ਤੁਹਾਡਾ ਨਾਮ ਕੀ ਹੈ ਤੇ ਤੁਹਾਡਾ ਅਹੁਦਾ ਕੀ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ। ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਮੈਂ ਬਤੌਰ ਮੁੱਖ ਅਧਿਆਪਕ ਦੇ ਤੌਰ ਤੇ ਕੰਮ ਕਰ ਰਿਹਾ ਜੀ।
ਸਰ, ਅੱਜ ਇੱਥੇ ਕੀ ਪ੍ਰੋਗਰਾਮ ਰੱਖਿਆ ਗਿਆ ਸੀ, ਕੀ
ਹਾਂਜੀ, ਇੱਥੇ ਅੱਜ ਵੈਸੇ ਤਾਂ ਮਾਪੇ ਅਧਿਆਪਕ ਮਿਲਣੀ ਸੀ, ਪੰਜਾਬ ਸਰਕਾਰ ਵੱਲੋਂ ਪਹਿਲ ਕਦਮੀ ਦੇ ਆਧਾਰ ਤੇ ਇਹ ਕੰਮ ਕੀਤਾ ਜਾ ਰਿਹਾ ਹੈ, ਮਾਪੇ ਅਧਿਆਪਕ ਮਿਲਣੀ, ਜਿਹਦੇ ਵਿੱਚ ਬੱਚਿਆਂ ਨੂੰ ਸਾਰੀ ਕਾਰਗੁਜ਼ਾਰੀ ਦਿੱਤੀ ਜਾਂਦੀ ਹੈ ਬੱਚੇ ਦੀ, ਵੀ ਬੱਚੇ ਰੋਜ਼ਾਨਾ ਕੀ ਕੰਮ ਕਰਦੇ ਨੇ, ਕੀ ਪੜ੍ਹਾਈ ਲਿਖਾਈ ਕਰਦੇ ਨੇ, ਕਿੱਥੇ ਬੱਚੇ ਦੀ ਪ੍ਰੋਗਰੈਸ ਕੀ ਆ। ਹਾਂਜੀ। ਤੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਮਾਪੇ ਅਧਿਆਪਕ ਮਿਲਣੀ ਉਲੀਕੀ ਗਈ ਸੀ। ਤੇ ਸਾਡੇ ਨਾ ਨਾਲ ਦੇ ਪਿੰਡ ਤੋਂ ਡਾਕਟਰ ਸਾਡੇ ਪਿੰਡ ਆਉਂਦੇ ਨੇ, ਉਹ ਆਪਣੇ ਚੜ੍ਹਦੀਕਲਾ ਸੇਵਾ ਸੁਸਾਇਟੀ ਦੇ ਮੈਂਬਰ ਨੇ, ਡਾਕਟਰ ਸਰਬਜੋਤ ਸਿੰਘ ਜੀ ਖਾਲਸਾ। ਇਹਨਾਂ ਦੇ ਨਾਲ ਮੇਰੀ ਅਚਾਨਕ ਮੁਲਾਕਾਤ ਹੋਈ।
ਹਾਂਜੀ।
ਤੇ ਇਹਨਾਂ ਨੇ ਦੱਸਿਆ ਵੀ ਅਸੀਂ ਬਹੁਤ ਸਕੂਲਾਂ ਦੇ ਵਿੱਚ ਜਾਂਦੇ ਹਾਂ ਤੇ ਇਸ ਸੇਵਾ ਸੁਸਾਇਟੀ ਦੇ ਵੱਲੋਂ ਅਸੀਂ ਕੁਛ ਨਾ ਕੁਛ ਦਾਨ ਕਰਕੇ ਆਉਂਦੇ ਹਾਂ। ਜਿਵੇਂ ਹੁਣ ਸਰਦੀਆਂ ਦਾ ਮੌਸਮ ਕਰਕੇ ਬੱਚਿਆਂ ਨੂੰ ਵਰਦੀਆਂ ਜਾਂ ਬੂਟ ਵਗੈਰਾ ਕੁਛ ਵੀ ਆ, ਤੇ ਮੈਂ ਇਹਨਾਂ ਤੱਕ ਪਹੁੰਚ ਕੀਤੀ। ਊਂ ਤਾਂ ਪੰਜਾਬ ਸਰਕਾਰ ਵੱਲੋਂ ਸਾਡੇ ਕੋਲ ਵਰਦੀਆਂ ਬਕਾਇਦਾ ਹਰੇਕ ਸਾਲ ਆਉਂਦੀਆਂ ਨੇ, ਡਿਮਾਂਡ ਹਰੇਕ ਸਾਲ ਲਈ ਜਾਂਦੀ ਆ, ਪਰ ਛੋਟੇ ਬੱਚੇ ਹੋਣ ਕਰਕੇ ਇਹ ਜ਼ਿਆਦਾ ਬੱਚੇ ਬੂਟ ਤੋੜਦੇ ਨੇ, ਬੂਟ ਤੋੜ ਲੈਂਦੇ ਨੇ। ਪਰ ਕਈ ਬੱਚਿਆਂ ਦੀ ਪ੍ਰੋਬਲਮ ਸੀ, ਬੂਟ ਫਟੇ ਹੋਏ ਸੀ, ਇਸ ਕਰਕੇ ਮੈਂ ਇਹਨਾਂ ਤੱਕ ਪਹੁੰਚ ਕੀਤੀ। ਪਰ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਚੜ੍ਹਦੀਕਲਾ ਸੇਵਾ ਸੁਸਾਇਟੀ ਦੇ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੀ ਸਾਡੇ ਬੱਚਿਆਂ ਨੂੰ ਨਵੇਂ ਬੂਟ ਪਾ ਕੇ ਅੱਜ ਗਏ ਨੇ। ਬਹੁਤ ਬਹੁਤ ਤਹਿ ਦਿਲੋਂ ਇਹਨਾਂ ਦਾ।
ਤੇ ਅੱਜ ਇਹ ਜਿਹੇ ਸ਼ਰਧਾਲੂ ਬੰਦੇ ਆਉਂਦੇ ਆ, ਤੁਹਾਨੂੰ ਕੀ ਮਹਿਸੂਸ ਹੁੰਦਾ ਕਿ ਹਾਂ ਵੀ ਬੱਚਿਆਂ ਲਈ ਜੋ ਇਹੋ ਜਿਹੇ ਕੰਮ ਹੁੰਦੇ ਆ, ਤਾਂ ਇਹੋ ਜਿਹੇ ਸ਼ਰਧਾਲੂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਸਰ, ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਬਈ ਅੱਜ ਕੱਲ੍ਹ ਕੰਪੀਟੀਸ਼ਨ ਦਾ ਯੁੱਗ ਆ। ਸਾਡੀ ਵੀ ਸਰਕਾਰੀ ਸਕੂਲਾਂ ਦੀ ਪੂਰੀ ਕੋਸ਼ਿਸ਼ ਆ ਅਸੀਂ ਵੱਧ ਤੋਂ ਵੱਧ ਦਾਖਲਾ ਕਰੀਏ, ਪਰ ਫਿਰ ਵੀ ਅਸੀਂ ਇਹ ਮੰਨਦੇ ਹਾਂ ਵੀ ਬੱਚੇ ਸਾਡੇ ਕੋਲੇ ਨੇ ਜਿਹੜੇ ਉਹ ਮਿਡਲ ਕਲਾਸ ਫੈਮਿਲੀ ਦੇ ਨੇ।
ਅੱਛਾ ਜੀ।
ਇਹਨਾਂ ਦੀ ਇੱਕ ਡਿਮਾਂਡ ਹੁੰਦੀ ਹੈ, ਇੱਕ ਲੋੜ ਹੁੰਦੀ ਆ ਵੀ ਚਲੋ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਜੀ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ ਤੇ ਬੱਚਿਆਂ ਨੂੰ ਬੂਟ।
ਹਾਂਜੀ ਸਰ, ਆਪਣਾ ਨਾਮ ਤੇ ਆਪਣਾ ਅਹੁਦਾ ਦੱਸਿਓ ਸਰ।
ਮੈਂ ਲਛਮਣ ਸਿੰਘ, ਸਾਬਕਾ ਸਰਪੰਚ।
ਮਹਿਮਾ ਸਿੰਘ ਵਾਲਾ ਤੋਂ
ਪਿੰਡ ਮਹਿਮਾ ਸਿੰਘ ਵਾਲਾ।
ਸਰ, ਅੱਜ ਜੋ ਪ੍ਰੋਗਰਾਮ ਰੱਖਿਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹਨਾਂ ਨੂੰ ਤਾਂ ਚਲੋ ਇਹ ਤਾਂ ਬਹੁਤ ਬੱਚੇ ਸੀਗੇ ਜਿੰਨੇ ਮੈਂਬਰ ਨੇ ਇਹ ਪਿੰਡ ਲੋਹਗੜ੍ਹ ਤੋਂ ਚੜ੍ਹਦੀਕਲਾ ਸੇਵਾ ਸੁਸਾਇਟੀ ਵਾਲੇ, ਇਹਨਾਂ ਨੇ ਬਹੁਤ ਹੀ ਵਧੀਆ ਇਹ ਉਪਰਾਲਾ ਕੀਤਾ ਹੋਇਆ। ਇਹ ਅੱਜ ਦਾ ਨਹੀਂ, ਕਈ ਸਾਲ ਤੋਂ ਇਹ ਸੇਵਾ ਕਰ ਰਹੇ ਨੇ। ਜਿੱਥੇ ਵੀ ਜ਼ਰੂਰਤ ਹੁੰਦੀ ਹੈ ਇਹਨਾਂ ਆਪਣੇ ਪਿੰਡ ਵੀ, ਦੂਜੇ ਪਿੰਡਾਂ ਵਿੱਚ ਵੀ, ਸਕੂਲਾਂ 'ਚ ਵੀ, ਵੈਸੇ ਵੀ ਜਦੋਂ ਕਿਸੇ ਗਰੀਬ ਨੂੰ ਲੋੜ ਹੁੰਦੀ ਆ, ਇਹ ਨਾਲ ਖੜ੍ਹਦੇ ਆ। ਤੁਹਾਨੂੰ ਪਤਾ ਹੀ ਆ ਕਿ ਜਿਹੜੇ ਪ੍ਰਾਇਮਰੀ ਸਕੂਲ ਨੇ ਅੱਜ ਕੱਲ੍ਹ, ਬਹੁਤ ਹੀ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦੇ ਬੱਚੇ ਹੀ ਆਉਂਦੇ ਆ। ਦੂਜਾ ਜਿਹੜੀ ਆਪਾਂ ਮਿਡਲ ਕਲਾਸ ਕਹਿੰਦੇ ਨੇ, ਮਿਡਲ ਕਲਾਸ ਤਾਂ ਦੂਜਿਆਂ ਜਿਹੜੇ ਅੰਗਰੇਜ਼ੀ ਸਕੂਲ ਆ, ਆਪਣੇ ਬੱਚੇ ਉਹਨਾਂ 'ਚ ਹੀ ਭੇਜਦੇ ਆ। ਇਹਨਾਂ ਨੂੰ ਬਹੁਤ ਜ਼ਰੂਰਤ ਆ ਇਹਨਾਂ ਦੇ ਬੜਾ। ਅਸੀਂ ਵੀ ਹਰ ਸਾਲ ਤਕਰੀਬਨ ਇਹ ਕੋਸ਼ਿਸ਼ ਕਰੀਦੀ ਆ ਵੀ ਇਹਨਾਂ ਨੂੰ ਕੋਟ ਵਗੈਰਾ ਲੈ ਕੇ ਦਈਏ, ਵਰਦੀਆਂ ਪੂਰੀਆਂ ਲੈ ਕੇ ਦਈਏ। ਐਤਕੀ ਵੀ ਦੇਖਾਂ ਕੋਸ਼ਿਸ਼ ਕਰਾਂਗੇ ਅਸੀਂ ਕਿ ਇਹਨਾਂ ਨੂੰ ਜਿਹੜੀਆਂ ਹਾੜ੍ਹ ਦੀਆਂ ਵਰਦੀਆਂ ਨੇ, ਉਹ ਵੀ ਕਿਤੋਂ ਕਿਸੇ ਸੰਸਥਾ ਤੋਂ ਲੈ ਕੇ ਦਿੱਤੀਆਂ ਜਾਣ। ਇੱਕ ਵਾਰੀ ਫੇਰ ਧੰਨਵਾਦੀ ਹਾਂ ਇਹਨਾਂ ਦੇ, ਚੜ੍ਹਦੀਕਲਾ ਸੇਵਾ ਸੁਸਾਇਟੀ, ਦਲਵਾਰਾ ਸਿੰਘ ਜੀ ਡਾਕਟਰ ਸਾਹਿਬ ਨੇ ਤੇ ਬਾਕੀ ਸਮੁੱਚੀ ਟੀਮ ਆ ਇਹਨਾਂ ਦੀ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਧੰਨਵਾਦ ਜੀ। ਹਾਂਜੀ ਸਰ, ਤੁਹਾਡਾ ਨਾਮ ਤੇ ਅਹੁਦਾ ਦੱਸਿਓ ਜੀ।
ਮੇਰਾ ਨਾਮ ਦਲਵਾਰਾ ਸਿੰਘ ਜੀ, ਚੜ੍ਹਦੀਕਲਾ ਸੇਵਾ ਸੁਸਾਇਟੀ ਵੱਲੋਂ ਅਸੀਂ ਆਏ ਹਾਂ ਜੀ। ਇਹ ਸਰਕਾਰੀ ਪ੍ਰਾਇਮਰੀ ਸਕੂਲ ਮਹਿਮਾ ਸਿੰਘ ਵਾਲੇ ਵਿੱਚ ਅਸੀਂ ਅੱਜ ਸਾਨੂੰ ਪਤਾ ਲੱਗਿਆ ਸੀ, ਅਸੀਂ ਬੂਟ ਪਾਏ ਨੇ ਬੱਚਿਆਂ ਨੂੰ ਜੀ। ਇੱਥੇ ਬੱਚੇ ਬਹੁਤ ਵਧੀਆ ਤਰੀਕੇ ਨਾਲ ਬਹੁਤ ਮਾਸਟਰ ਜੀ ਪੜ੍ਹਾ ਰਹੇ ਨੇ, ਮਾਸਟਰ ਜਸਵੰਤ ਸਿੰਘ ਜੀ, ਔਰ ਸਾਡੀ ਸਮੁੱਚੀ ਟੀਮ ਇੱਥੇ ਪਹੁੰਚੀ ਆ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਤੇ ਮਾਸਟਰ ਲਛਮਣ ਜੀ ਸਾਬਕਾ ਸਰਪੰਚ ਨੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਸਾਡੀ ਸਮੁੱਚੀ ਟੀਮ ਪਹੁੰਚੀ ਹੈ ਤੇ ਸਾਰੀ ਤੇ ਸਮੁੱਚੀ ਟੀਮ ਦੇ ਮੈਂਬਰ ਪਹੁੰਚੇ, ਸਾਰੇ ਮੈਂਬਰ ਸਾਹਿਬਾਂ ਦਾ ਧੰਨਵਾਦ ਕਰਦੇ ਹਾਂ ਜੀ। ਅਸੀਂ ਅੱਗੇ ਤੋਂ ਵੀ ਇਹ ਉਪਰਾਲੇ ਕਰਦੇ ਰਵਾਂਗੇ ਤੇ ਪਰਮਾਤਮਾ ਚੜ੍ਹਦੀਕਲਾ ਬਖਸ਼ੇ ਸਾਰੇ ਸਾਡੇ ਸਹਿਯੋਗੀ ਸੱਜਣਾਂ ਨੂੰ।
ਸਰ, ਤੁਹਾਡੀ ਸਮੁੱਚੀ ਟੀਮ ਵਿੱਚ ਕੌਣ ਕੌਣ ਨੇ, ਕੌਣ ਕੌਣ ਤੁਹਾਡਾ ਸਾਥ ਦਿੰਦੇ ਆ ਜੀ?
ਸਾਡੀ ਸਮੁੱਚੀ ਟੀਮ ਵਿੱਚ ਬਹੁਤ ਮੈਂਬਰ ਨੇ ਸਰ ਜੀ, ਅਸੀਂ ਕਿਹਦਾ ਕਿਹਦਾ ਨਾਂ ਲਈਏ। ਡਾਕਟਰ ਪ੍ਰਭਜੋਤ ਸਿੰਘ ਖੜ੍ਹੇ ਨੇ, ਜਸਪ੍ਰੀਤ ਸਿੰਘ ਸਨੀ ਖੜ੍ਹੇ ਨੇ, ਰਵਿੰਦਰ ਸਿੰਘ ਗੋਲੂ ਖੜ੍ਹੇ ਆ, ਅਮਰੀਕ ਸਿੰਘ ਖੜ੍ਹੇ ਆ, ਲਛਮਣ ਸਿੰਘ ਖੜ੍ਹੇ ਆ ਤੇ ਹੋਰ ਸਾਡੇ ਸਹਿਯੋਗੀ ਨੇ ਵੀਰ ਸਿੰਘ ਨੇਗੇ ਤੇ ਠੇਕੇਦਾਰ ਵੀਰ ਸਿੰਘ ਔਰ ਮੇਸ਼ੀ ਸਿੰਘ ਨੇ ਤੇ ਸਾਡੇ ਸਮੁੱਚੀ ਟੀਮ ਬਹੁਤ ਪਹੁੰਚੀ ਆ ਤਕਰੀਬਨ ਸਾਡੀ, ਤੇ ਹੋਰ ਵੀ ਸਾਡੇ ਬਹੁਤ ਮੈਂਬਰ ਜਿਨ੍ਹਾਂ ਤੋਂ ਸਾਨੂੰ ਪੂਰਾ ਸਹਿਯੋਗ ਮਿਲਦਾ ਜੀ।
ਸਰ, ਇਹੋ ਜਿਹਾ ਕੀ ਕਾਰਨ ਬਣਿਆ ਤੁਸੀਂ ਕਿ ਬੂਟਾਂ ਦੇ ਜੇ ਸੇਵਾ ਕਰਦੇ ਹੋ, ਬੱਚਿਆਂ ਦੇ ਪੈਰਾਂ 'ਚ ਬੂਟ ਪਾਉਂਦੇ ਹੋ, ਕੀ ਇਹੋ ਜਿਹਾ ਕਾਰਨ ਸੀ ਕਿ ਇਹ ਇੱਧਰ ਪਾਸੇ ਤੁਸੀਂ ਕਿਉਂ ਆਏ, ਕੀ ਕਾਰਨ ਬਣਿਆ ਤੁਹਾਡਾ?
ਬਸ ਇੱਕ ਸਾਡਾ ਸ਼ੌਂਕ ਹੀ ਲਾ ਲਓ ਤੁਸੀਂ ਵੀ ਸਾਡਾ ਸ਼ੌਂਕ ਸੀਗਾ ਜੀ ਇਹ, ਤੇ ਅਸੀਂ ਕੋਈ ਵੀ ਗਰੀਬ ਬੱਚਿਆਂ ਲਈ ਵੀ ਕੁਛ ਨਾ ਕੁਛ ਕਰੀਏ। ਸਾਡਾ ਮਾਈਂਡ ਬਣਿਆ ਤਾਂ ਅਸੀਂ ਇਹ ਮੈਂਬਰਾਂ ਨਾਲ ਤੇ ਸਲਾਹ ਮਸ਼ਵਰਾ ਕੀਤਾ, ਇਹਨਾਂ ਨੇ ਬੜਾ ਸਹਿਯੋਗ ਦਿੱਤਾ ਸਾਨੂੰ। ਸਾਡੀ ਪਿਛਲੇ 5-6 ਸਾਲਾਂ ਤੋਂ ਸਾਡੀ ਸੇਵਾ ਚੱਲਦੀ ਆ ਤੇ ਸਾਡਾ ਬੜਾ ਹੀ ਭਰਵਾਂ ਸਹਿਯੋਗ ਦੇ ਰਹੇ ਨੇ।
ਬਹੁਤ ਧੰਨਵਾਦ ਜੀ।